ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਧੰਨ ਧੰਨ ਬਾਬਾ ਨੋਦ ਸਿੰਘ ਸਾਹਿਬ ਜੀ, ਸਮੂਹ ਸ਼ਹੀਦਾਂ ਸਿੰਘਾਂ ਗੁਰੂ ਸਾਹਿਬਾਨਾਂ ਦੇ ਚਰਨਾਂ ਕਮਲਾਂ ਦੇ ਵਿੱਚ ਨਮਸਕਾਰ ਕਰਦੇ ਹਾਂ ਖਾਲਸਾ ਜੀ। ਜਦੋਂ ਵੀ ਖਾਲਸਾ ਜੀ ਤੁਹਾਡਾ ਮਨ ਭਰਿਆ ਹੋਵੇ, ਤੁਹਾਡੇ ਦਿਲ ਨੂੰ ਬਹੁਤ ਹੀ ਬੇਚੈਨੀ ਹੋਵੇ, ਜਿਸ ਸਮੇਂ ਤੁਹਾਡਾ ਦਿਲ ਕਿਤੇ ਵੀ ਨਾ ਲੱਗਦਾ ਹੋਵੇ, ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਦੁੱਖ ਤਕਲੀਫ ਹੋਵੇ, ਤਾਂ ਉਸ ਟਾਈਮ ਤੁਸੀਂ ਕੀ ਕਰਨਾ ਹੈ ਕਿ ਜਿੱਥੇ ਵੀ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪ੍ਰਕਾਸ਼ ਹੋਇਆ ਹੋਵੇ ਤੇ ਪਾਠ ਚੱਲ ਰਿਹਾ ਹੋਵੇ, ਉੱਥੇ ਜਾ ਕੇ ਖਾਲਸਾ ਜੀ ਤੁਸੀਂ ਨੇ ਬੈਠ ਜਾਣਾ। ਅੰਦਰ ਭਾਵੇਂ ਬੇਸ਼ੱਕ ਤੁਸੀਂ ਇਕੱਲੇ ਹੀ ਆਏ ਹੋਵੋ, ਪਰ ਤੁਹਾਡਾ ਆਪਣੇ ਗੁਰੂ ਦੇ ਪ੍ਰਤੀ ਸ਼ਰਧਾ ਭਾਵਨਾ ਤੇ ਭਰੋਸਾ ਤੇ ਚਾਹਤ ਇੰਨੀ ਹੋਣੀ ਚਾਹੀਦੀ ਏ ਖਾਲਸਾ ਜੀ ਕਿ ਬਸ ਹੁਣ ਕੋਈ ਸਾਨੂੰ ਸਾਂਭ ਲਵੇ, ਕੋਈ ਸਾਨੂੰ ਗਲ ਦੇ ਨਾਲ ਲਾ ਲਵੇ। ਇਸੇ ਤਰ੍ਹਾਂ ਖਾਲਸਾ ਜੀ ਜਿਹੜੇ ਵੀ ਭੈਣ ਭਰਾ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਬਹੁਤ ਹੀ ਜ਼ਿਆਦਾ ਨਾਮ ਜਪਦੇ ਨੇ ਤੇ ਗੁਰਦੁਆਰਾ ਸਾਹਿਬ ਦੇ ਅੰਦਰ ਬੈਠ ਕੇ ਪਾਠ ਸੁਣ ਕੇ ਜਿਹੜਾ ਸਾਨੂੰ ਉਸ ਵੇਲੇ ਸਕੂਨ ਮਿਲਦਾ ਹੈ ਨਾ, ਉਹੀ ਤੁਹਾਡਾ ਗੁਰੂ ਗੁਰਬਾਣੀ ਦੇ ਜ਼ਰੀਏ ਜਿੱਥੇ ਵੀ ਤੁਹਾਡੇ ਦਿਲ ਦੇ ਵਿੱਚ ਜਿੰਨਾ ਵੀ ਦੁੱਖ ਹੁੰਦਾ ਏ ਉਸ ਤੇ ਆਪਣਾ ਹੱਥ ਰੱਖ ਦਿੰਦਾ। ਇਸੇ ਤਰ੍ਹਾਂ ਖਾਲਸਾ ਜੀ ਆਪਣੇ ਸੇਵਕ ਨੂੰ ਗੁਰੂ ਤਕਲੀਫ ਨਹੀਂ ਮਹਿਸੂਸ ਹੋਣ ਦਿੰਦਾ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਦਰ ਤੇ ਅੱਡਿਆ ਪੱਲਾ ਖਾਲਸਾ ਜੀ ਉਹ ਚੀਜ਼ ਵੀ ਦਵਾ ਦਿੰਦਾ ਏ ਜਿਸ ਦੇ ਮਿਲਣ ਦੀ ਆਸ ਹੀ ਸਾਨੂੰ ਮੁੱਕ ਜਾਂਦੀ ਹੈ। ਤੇ ਇਸੇ ਤਰ੍ਹਾਂ ਖਾਲਸਾ ਜੀ ਮਹਾਂਪੁਰਖਾਂ ਦੇ ਬਚਨ ਸਨ, ਉਹਨਾਂ ਦਾ ਕਹਿਣਾ ਹੁੰਦਾ ਏ ਕਿ ਜਦੋਂ ਪਰਮਾਤਮਾ ਕਲਮ ਚੁੱਕਦਾ ਏ ਫਿਰ ਉਹ ਸੁੱਖ ਵੀ ਲਿਖ ਦਿੰਦਾ ਹੈ। ਤੇ ਇਸੇ ਤਰ੍ਹਾਂ ਖਾਲਸਾ ਜੀ ਜਿਸ ਦੇ ਮਿਲਣ ਦੀ ਕੋਈ ਆਸ ਵੀ ਨਹੀਂ ਹੁੰਦੀ ਤੇ ਜਦੋਂ ਪਰਮਾਤਮਾ ਮਿਟਾਉਣ ਤੇ ਆਉਂਦਾ ਏ ਉਹ ਦੁੱਖ ਵੀ ਮਿਟਾ ਦਿੰਦਾ ਏ ਜਿਸ ਦੇ ਜਾਣ ਦੀ ਕੋਈ ਉਮੀਦ ਵੀ ਨਹੀਂ ਹੁੰਦੀ। ਇਸੇ ਤਰ੍ਹਾਂ ਖਾਲਸਾ ਜੀ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਦੀ ਗੁਰਬਾਣੀ ਦੇ ਵਿੱਚ ਇੰਨੀ ਤਾਕਤ ਏ, ਜੇ ਆਪਾਂ ਸੱਚੇ ਮਨ ਤੇ ਸ਼ਰਧਾ ਭਾਵਨਾ ਦੇ ਨਾਲ ਗੁਰੂ ਦੇ ਨਾਲ ਜੁੜ ਜਾਈਏ ਤਾਂ ਖਾਲਸਾ ਜੀ ਆਪਣੇ ਜਨਮਾਂਤਰਾਂ ਦੇ ਦੁੱਖ ਵੀ ਦੂਰ ਹੋ ਜਾਣਗੇ। ਵਾਹਿਗੁਰੂ ਸੱਚੇ ਪਾਤਸ਼ਾਹ ਸਾਨੂੰ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰੱਖਣਗੇ ਤੇ ਸਾਡੀਆਂ ਅਰਦਾਸਾਂ ਬੇਨਤੀਆਂ ਨੂੰ ਵੀ ਪੂਰਾ ਕਰਨਗੇ। ਸੋ ਇਸੇ ਤਰ੍ਹਾਂ ਖਾਲਸਾ ਜੀ, ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ ਕਿ ਜਿਵੇਂ ਅੱਗੇ ਆਉਣ ਵਾਲਾ ਨਵਾਂ ਸਾਲ ਦੋ ਹਜ਼ਾਰ ਪੱਚੀ, ਜੇਕਰ ਤੁਸੀਂ ਨਵਾਂ ਸਾਲ ਆਉਣ ਤੋਂ ਪਹਿਲਾਂ ਇਹ ਇੱਕ ਕੰਮ ਕਰ ਲਓਗੇ, ਇਸ ਗੁਪਤ ਵਿਧੀ ਦੇ ਨਾਲ ਤੁਸੀਂ ਕੁੱਤੇ ਨੂੰ ਇਹ ਦੋ ਚੀਜ਼ਾਂ ਖਿਲਾ ਦਿੰਦੇ ਹੋ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਕਦੇ ਵੀ ਪੈਸੇ ਦੀ ਕਮੀ ਨਹੀਂ ਆਵੇਗੀ। ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ ਭਰਿਆ ਆਵੇਗਾ। ਜੋ ਵੀ ਤੁਹਾਡੇ ਮਨ ਦੇ ਵਿੱਚ ਸੋਚ ਹੋਵੇਗੀ, ਜੋ ਵੀ ਤੁਸੀਂ ਸੋਚੋਗੇ, ਉਹੀ ਤੁਹਾਨੂੰ ਪ੍ਰਾਪਤ ਹੋ ਜਾਵੇਗਾ। ਕਿ ਨਵੇਂ ਸਾਲ ਦੇ ਵਿੱਚ ਤੁਹਾਡੇ ਘਰ ਦੇ ਵਿੱਚ ਇੰਨਾ ਧਨ ਦੌਲਤ ਆਵੇਗਾ ਜਿਸ ਨੂੰ ਤੁਸੀਂ ਸੰਭਾਲ ਵੀ ਨਹੀਂ ਪਾਓਗੇ। ਇਸੇ ਤਰ੍ਹਾਂ ਨਵਾਂ ਸਾਲ ਸਾਧ ਸੰਗਤ ਜੀ ਕੁਝ ਹੀ ਦਿਨਾਂ ਦੇ ਵਿੱਚ ਸ਼ੁਰੂ ਹੋਣ ਵਾਲਾ ਹੈ ਤੇ ਇਸ ਗੱਲ ਨੂੰ ਤੁਸੀਂ ਵਿਸ਼ਵਾਸ ਦੇ ਨਾਲ ਮੰਨ ਲਓ ਕਿ ਜੇਕਰ ਤੁਸੀਂ ਕੁੱਤੇ ਨੂੰ ਇਹ ਇੱਕ ਛੋਟੀ ਜਿਹੀ ਚੀਜ਼ ਖਵਾ ਦਿਓਗੇ ਤਾਂ ਤੁਹਾਡਾ ਜਿਹੜਾ ਸ਼ਨੀ ਹੈ ਉਹ ਇੰਨਾ ਮਜ਼ਬੂਤ ਹੋ ਜਾਵੇਗਾ ਕਿ ਜਿਹੜੇ ਵੀ ਕੰਮ ਦੀ ਤੁਸੀਂ ਸ਼ੁਰੂਆਤ ਕਰੋਗੇ ਉਹੀ ਤੁਹਾਡਾ ਜਿਹੜਾ ਕੰਮ ਹੈ ਉਹ ਸਫਲ ਹੋ ਜਾਵੇਗਾ। ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਤੇ ਕਰਜ਼ਾ ਇਹ ਬਹੁਤ ਸਾਰਾ ਤਾਂ ਤੁਹਾਡਾ ਕਰਜ਼ਾ ਹੈ ਜਿਹੜਾ ਉਹ ਵੀ ਦੂਰ ਹੋ ਜਾਵੇਗਾ। ਜੇਕਰ ਤੁਹਾਡਾ ਰਿਸ਼ਤਾ ਨਹੀਂ ਵਿਆਹ ਦਾ ਬਣ ਰਿਹਾ ਤੇ ਜਾਂ ਫਿਰ ਤੁਹਾਡੀ ਇੱਛਾ ਹੈ ਕਿ ਤੁਹਾਨੂੰ ਇਸ ਤਰ੍ਹਾਂ ਦਾ ਜੀਵਨ ਸਾਥੀ ਮਿਲੇ, ਤੇ ਇਹ ਤੁਹਾਡੀਆਂ ਸਾਰੀਆਂ ਸਮੱਸਿਆਵਾਂ ਨੇ ਇਸ ਨੂੰ ਕਰਨ ਦੇ ਨਾਲ ਤੁਹਾਡੀਆਂ ਦੂਰ ਹੋ ਜਾਣਗੀਆਂ। ਕਿਉਂਕਿ ਸਾਧ ਸੰਗਤ ਜੀ ਆਪਾਂ ਸਾਰੇ ਜਾਣਦੇ ਹਾਂ ਕਿ ਕੁੱਤੇ ਨੂੰ ਬਾਬਾ ਭੈਰਵਨਾਥ ਦਾ ਵਾਹਨ ਮੰਨਿਆ ਜਾਂਦਾ ਹੈ ਤੇ ਇਸ ਦੇ ਨਾਲ ਨਾਲ ਹੀ ਕਾਲ ਭੈਰਵਨਾਥ ਕਾ ਵਾਹਨ ਤਾਂ ਹੈਗਾ ਹੀ ਹੈਗਾ। ਇਸ ਦੇ ਨਾਲ ਨਾਲ ਸਾਧ ਸੰਗਤ ਜੀ ਸ਼ਨੀ ਦੇਵ ਦਾ ਵੀ ਕੁੱਤਾ ਬਹੁਤ ਹੀ ਜ਼ਿਆਦਾ ਪ੍ਰਿਯ ਹੁੰਦਾ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਸ਼ਨੀ ਦੇਵ ਨੂੰ ਪ੍ਰਸੰਨ ਕਰਨਾ ਹੈ ਤਾਂ ਤੁਸੀਂ ਕੁੱਤੇ ਨੂੰ ਇਹ ਦੋ ਚੀਜ਼ਾਂ ਜ਼ਰੂਰ ਖਵਾਓ। ਇਸ ਤਰ੍ਹਾਂ ਕਰਨ ਦੇ ਨਾਲ ਸ਼ਨੀ ਦੇਵ ਦੀ ਕਿਰਪਾ ਮਨੁੱਖ ਨੂੰ ਮਿਲ ਜਾਂਦੀ ਹੈ, ਜਿਸ ਦੇ ਨਾਲ ਉਸ ਦੀਆਂ ਸਾਰੀਆਂ ਪਰੇਸ਼ਾਨੀਆਂ ਨੇ ਜਿਹੜੀਆਂ ਦੂਰ ਹੋ ਜਾਂਦੀਆਂ ਨੇ। ਕਿਉਂਕਿ ਜਦੋਂ ਖਾਲਸਾ ਜੀ ਕਿਸੇ ਵੀ ਮਨੁੱਖ ਦਾ ਕੰਮ ਨਹੀਂ ਬਣਦਾ ਤੇ ਉਹ ਬਹੁਤ ਮਿਹਨਤ ਵੀ ਕਰਦਾ ਏ, ਉਹਨਾਂ ਦੇ ਘਰੇ ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ ਪਰੇਸ਼ਾਨੀ ਨਹੀਂ ਹੁੰਦੀ, ਪਰ ਉਹਨੂੰ ਛੋਟੀਆਂ-ਛੋਟੀਆਂ ਮੁਸ਼ਕਲਾਂ ਉਹਦੀਆਂ ਕਦੇ ਵੀ ਦੂਰ ਨਹੀਂ ਹੁੰਦੀਆਂ, ਤਾਂ ਉਸ ਸਮੇਂ ਸ਼ਨੀ ਦੀ ਜੋ ਸ਼ਨੀ ਦੇਵ ਜਿਹੜਾ ਉਹਦਾ ਉਹ ਠੀਕ ਨਹੀਂ ਚੱਲ ਰਿਹਾ ਹੁੰਦਾ, ਜਿਸ ਕਰਕੇ ਉਹਨੂੰ ਇਹ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ ਹੈ।
ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਬਹੁਤ ਸਾਰੇ ਲੋਕ ਇਸ ਚੀਜ਼ ਤੋਂ ਪਰੇਸ਼ਾਨ ਨੇ, ਜਿੱਥੇ ਉਹਨਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਇੱਕ ਤਾਂ ਮੇਰੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੇ ਦੁੱਖ ਆਏ ਨੇ ਤੇ ਇਹਨਾਂ ਦੁੱਖਾਂ ਦੇ ਕਰਕੇ ਮੇਰੇ ਆਪਣਿਆਂ ਨੇ ਵੀ ਮੇਰਾ ਸਾਥ ਨਹੀਂ ਦਿੱਤਾ। ਜਦੋਂ ਵੀ ਸਾਧ ਸੰਗਤ ਜੀ ਆਪਣੀ ਜ਼ਿੰਦਗੀ ਦੇ ਵਿੱਚ ਕਿਤੇ ਵੀ ਦੁੱਖ ਆਉਂਦੇ ਨੇ, ਤਕਲੀਫ ਆਉਂਦੀ ਏ, ਤਾਂ ਲੋਕ ਸਾਥ ਦੇਣ ਦੀ ਬਜਾਏ ਆਪਣਾ ਤਮਾਸ਼ਾ ਦੇਖਣ ਲੱਗ ਜਾਂਦੇ ਨੇ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਡਾ ਕਿਸੇ ਨੇ ਹੱਕ ਵੀ ਦਬਾਇਆ ਹੋਇਆ, ਤੁਹਾਡੇ ਹੱਕ ਦੀ ਰੋਟੀ ਵੀ ਖਾ ਚੁੱਕੇ ਨੇ, ਜਾਂ ਫਿਰ ਤੁਹਾਨੂੰ ਬਹੁਤ ਸਾਰੇ ਦੁੱਖ, ਤਕਲੀਫ, ਤੰਗੀਆਂ, ਪਰੇਸ਼ਾਨੀਆਂ ਦਿੰਦੇ ਨੇ, ਤਾਂ ਇਸ ਤਰ੍ਹਾਂ ਕਰਨ ਦੇ ਨਾਲ ਇਹ ਸਾਰੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਤੁਹਾਡੀਆਂ ਦੂਰ ਹੋ ਜਾਣਗੀਆਂ। ਇਸੇ ਤਰ੍ਹਾਂ ਜੇਕਰ ਤੁਸੀਂ ਸਾਧ ਸੰਗਤ ਜੀ ਇਹ ਕੁੱਤੇ ਨੂੰ ਇੱਕ ਚੀਜ਼ ਤੁਸੀਂ ਖਿਲਾ ਦਓਗੇ, ਨਵਾਂ ਸਾਲ ਆਉਣ ਤੋਂ ਪਹਿਲਾਂ ਇਸ ਤਰੀਕੇ ਦੇ ਨਾਲ ਤੁਸੀਂ ਕਰ ਲਓਗੇ ਗੁਪਤ ਵਿਧੀ ਦੇ ਨਾਲ, ਤੇ ਤੁਹਾਡੀਆਂ ਸੱਤ ਪੀੜ੍ਹੀਆਂ ਤੱਕ ਤੁਹਾਡੇ ਘਰ ਦੇ ਵਿੱਚੋਂ ਕਦੇ ਵੀ ਧਨ ਦੀ ਕਮੀ ਨਹੀਂ ਆਵੇਗੀ। ਇਹ ਜੋ ਉਪਾਅ ਇਹ ਸਾਧ ਸੰਗਤ ਜੀ ਪਹਿਲੇ ਸਮੇਂ ਦੇ ਵਿੱਚ ਬਹੁਤ ਸਾਰੇ ਲੋਕ ਇਸ ਨੂੰ ਕਰਦੇ ਸਨ ਤੇ ਜੇ ਜੋ ਕਰਨ ਦੇ ਨਾਲ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਧਨ ਦੀ ਕਮੀ ਨਹੀਂ ਆਈ। ਉਹਨਾਂ ਦੀਆਂ ਅਗਲੀਆਂ ਪੀੜ੍ਹੀਆਂ ਤੱਕ ਵੀ ਅੱਜ ਤੱਕ ਉਹਨਾਂ ਦੇ ਘਰ ਦੇ ਵਿੱਚ ਕਦੇ ਪੈਸੇ ਦੀ ਕਮੀ ਨਹੀਂ ਆਈ। ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਪੈਸਾ ਹੀ ਮੁੱਖ ਮੰਨਿਆ ਜਾਂਦਾ ਹੈ, ਕਿਉਂਕਿ ਪੈਸੇ ਤੋਂ ਬਿਨਾਂ ਨਾ ਹੀ ਮਨੁੱਖ ਦੀ ਕਿਤੇ ਵੀ ਇੱਜ਼ਤ ਹੁੰਦੀ ਹੈ ਤੇ ਨਾ ਹੀ ਦੇ ਵਿੱਚ ਇੱਜ਼ਤ ਮਿਲਦੀ ਹੈ ਤੇ ਨਾ ਹੀ ਉਹ ਆਪਣੀ ਜ਼ਿੰਦਗੀ ਦੀਆਂ ਜੋ ਵੀ ਉਸ ਦੀ ਸੋਚ ਇੱਛਾਵਾਂ ਹੁੰਦੀਆਂ ਨੇ ਉਹਨਾਂ ਨੂੰ ਪੂਰਾ ਕਰ ਸਕਦਾ ਹੈ। ਜੇਕਰ ਇਸ ਦੇ ਉਲਟ ਗੱਲ ਕਰੀਏ ਤਾਂ ਜਿਸ ਵੀ ਮਨੁੱਖ ਦੇ ਕੋਲ ਪੈਸਾ ਹੁੰਦਾ ਹੈ, ਉਸ ਦੀ ਘਰ ਦੇ ਵਿੱਚ ਵੀ ਇੱਜ਼ਤ ਹੁੰਦੀ ਹੈ ਤੇ ਬਾਹਰ ਵੀ ਮਾਣ ਸਨਮਾਨ ਉਸ ਨੂੰ ਬਹੁਤ ਮਿਲਦਾ ਹੈ। ਇਸ ਕਰਕੇ ਪੈਸਾ ਹੋਣਾ ਅੱਜ ਦੇ ਸਮੇਂ ਦੇ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਤੇ ਪੈਸਾ ਹਰ ਇੱਕ ਦੇ ਕੋਲ ਨਹੀਂ ਆਉਂਦਾ। ਭਾਵੇਂ ਆਪਾਂ ਕਿੰਨੀ ਵੀ ਮਿਹਨਤ ਕਰੀਏ, ਭਾਵੇਂ ਆਪਣੇ ਵਿੱਚ ਕੋਈ ਕਲਾ ਹੋਵੇ, ਮਿਹਨਤ ਕਰਨ ਦੇ ਬਾਵਜੂਦ ਵੀ ਆਪਣੇ ਕੋਲ ਪੈਸਾ ਨਹੀਂ ਆਉਂਦਾ। ਪੈਸਾ ਉਸ ਦੇ ਕੋਲ ਹੀ ਸਿਰਫ ਆਉਂਦਾ ਏ ਸਾਧ ਸੰਗਤ ਜੀ ਜਿਸ ਦੀ ਕਿਸਮਤ ਉਸ ਦਾ ਸਾਥ ਦਿੰਦੀ ਏ। ਜੋ ਲੋਕ ਸ਼ਨੀ ਨੂੰ ਪ੍ਰਸੰਨ ਕਰਦੇ ਨੇ ਤੇ ਜਿਸ ਦੇ ਰਾਹੂ ਕੇਤੂ ਨੇ ਜੋ ਬਿਲਕੁਲ ਠੀਕ ਚੱਲਦੇ ਨੇ, ਉਹਨਾਂ ਦੇ ਘਰ ਦੇ ਵਿੱਚ ਹੀ ਪੈਸਾ ਰਹਿੰਦਾ ਹੈ ਤੇ ਉਹਨਾਂ ਨੂੰ ਪੈਸੇ ਦੀ ਕਦੇ ਵੀ ਤੰਗੀ ਪਰੇਸ਼ਾਨੀ ਨਹੀਂ ਆਉਂਦੀ। ਇਸ ਕਰਕੇ ਸ਼ਨੀ ਨੂੰ ਪ੍ਰਸੰਨ ਕਰਨਾ ਤੇ ਰਾਹੂ ਕੇਤੂ ਨੂੰ ਠੀਕ ਕਰਨਾ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ ਤੇ ਉਸ ਨੂੰ ਆਪਾਂ ਕਿਸ ਤਰੀਕੇ ਦੇ ਨਾਲ ਕਰਨਾ ਹੈ, ਉਹ ਇਸ ਤਰ੍ਹਾਂ ਸਾਧ ਸੰਗਤ ਜੀ ਕਿ ਤੁਸੀਂ ਸਿਰਫ ਕੁੱਤੇ ਨੂੰ ਇੱਕ ਛੋਟੀ ਜਿਹੀ ਚੀਜ਼ ਖਵਾਉਣੀ ਏ, ਉਸ ਦੇ ਨਾਲ ਹੀ ਤੁਹਾਡੀਆਂ ਇਹ ਸਾਰੀਆਂ ਸਮੱਸਿਆਵਾਂ ਨੇ, ਜਿਹੜੀਆਂ ਮੁਸ਼ਕਲਾਂ ਨੇ, ਉਹ ਦੂਰ ਹੋ ਜਾਣਗੀਆਂ। ਇਹ ਜੋ ਤੁਸੀਂ ਕੁੱਤੇ ਨੂੰ ਚੀਜ਼ ਖਵਾਉਣੀ ਏ, ਇਹ ਗੁਪਤ ਵਿਧੀ ਦੇ ਨਾਲ ਖਵਾਉਣੀ ਏ। ਇਸ ਨੂੰ ਖਵਾਉਣ ਦੇ ਸਮੇਂ ਤੁਸੀਂ ਕਿਸੇ ਨੂੰ ਨਹੀਂ ਦੱਸਣਾ ਤੇ ਤੁਸੀਂ ਇੱਕ ਵਾਰ ਇਹ ਜੇ ਕਰ ਲਿਆ ਤਾਂ ਤੁਸੀਂ ਦੇਖੋਗੇ ਕਿ ਤੁਹਾਡਾ ਨਵਾਂ ਸਾਲ ਏ ਜਿਹੜਾ ਉਹ ਕਿੰਨਾ ਵਧੀਆ ਤੇ ਖੁਸ਼ੀਆਂ ਭਰਿਆ ਹੋਵੇਗਾ। ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਵੇਂ ਹੁਣ ਨਵਾਂ ਸਾਲ ਆ ਰਿਹਾ ਹੈ ਤਾਂ ਹਰ ਇੱਕ ਮਨੁੱਖ ਇਹੀ ਚਾਹੁੰਦਾ ਏ ਕਿ ਉਸ ਦਾ ਜਿਹੜਾ ਨਵਾਂ ਸਾਲ ਏ ਉਹ ਖੁਸ਼ੀਆਂ ਭਰਿਆ ਆਵੇ। ਪਰ ਕਿਤੇ ਨਾ ਕਿਤੇ ਸਾਡੇ ਕੋਲੋਂ ਵੀ ਕੁਝ ਗਲਤੀਆਂ ਹੋ ਜਾਂਦੀਆਂ ਨੇ, ਜਿਹੜੀਆਂ ਗਲਤੀਆਂ ਦੇ ਕਰਕੇ ਸਾਡੀ ਜ਼ਿੰਦਗੀ ਦੇ ਵਿੱਚ ਪ੍ਰੋਬਲਮਸ ਆ ਜਾਂਦੀਆਂ ਨੇ। ਪਰ ਕੁਝ ਸਾਡੇ ਕਰਕੇ ਗਲਤੀਆਂ ਹੁੰਦੀਆਂ ਨੇ, ਕੁਝ ਸਾਡੇ ਰਾਹੂ ਕੇ ਕੇਤੂ ਜਾਂ ਸ਼ਨੀ ਦੇਵਤੇ ਕਰਕੇ ਸਾਡੇ ਘਰ ਦੇ ਵਿੱਚ ਪ੍ਰੋਬਲਮ ਆਉਂਦੀਆਂ ਨੇ। ਹਰ ਸਾਲ ਅਸੀਂ ਇਹੀ ਸੋਚਦੇ ਹਾਂ ਕਿ ਇਹ ਸਾਲ ਸਾਡਾ ਬਹੁਤ ਵਧੀਆ ਜਾਏਗਾ, ਪਰ ਹਰ ਸਾਲ ਇਸ ਤੋਂ ਉਲਟ ਹੀ ਹੁੰਦਾ ਹੈ। ਇਹ ਜੋ ਕੁੱਤੇ ਨੂੰ ਚੀਜ਼ ਖਵਾਉਣੀ ਹੈ ਤੁਸੀਂ ਸਾਧ ਸੰਗਤ ਜੀ, ਇਸ ਦੇ ਨਾਲ ਤੁਹਾਡਾ ਜਿਹੜਾ ਨਵਾਂ ਸਾਲ ਹੈ ਨਾ ਉਹ ਤਾਂ ਵਧੀਆ ਹੋਵੇਗਾ ਹੀ ਹੋਵੇਗਾ ਤੇ ਇਸ ਦੇ ਨਾਲ ਨਾਲ ਜਿਹੜਾ ਵੀ ਤੁਸੀਂ ਸ਼ੁਭ ਕੰਮ ਕਰਨਾ ਹੋਵੇਗਾ ਜਾਂ ਕੋਈ ਵੀ ਤੁਸੀਂ ਆਪਣਾ ਕਾਰੋਬਾਰ ਸ਼ੁਰੂ ਕਰਦੇ ਹੋ, ਉਸ ਦੇ ਵਿੱਚ ਵੀ ਤੁਹਾਨੂੰ ਸਫਲਤਾ ਮਿਲੇਗੀ। ਤੇ ਇਸ ਦੇ ਨਾਲ ਨਾਲ ਜੇਕਰ ਤੁਹਾਡੇ ਤੇ ਬਹੁਤ ਸਾਰਾ ਕਰਜ਼ਾ ਹੋਇਆ, ਉਹ ਕਰਜ਼ਾ ਵੀ ਦੂਰ ਹੋਵੇਗਾ। ਤੇ ਜੇਕਰ ਤੁਹਾਡੇ ਘਰ ਦੇ ਵਿੱਚ ਕੋਈ ਬਹੁਤ ਹੀ ਜ਼ਿਆਦਾ ਗੰਭੀਰ ਬਿਮਾਰੀ ਤੋਂ ਪਰੇਸ਼ਾਨ ਏ ਤਾਂ ਉਸ ਦੀ ਉਹ ਪ੍ਰੋਬਲਮ, ਉਹ ਦੁੱਖ ਵੀ ਦੂਰ ਹੋ ਜਾਵੇਗਾ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਸੀਂ ਵਿਆਹ ਨੂੰ ਲੈ ਕੇ ਪਰੇਸ਼ਾਨ ਹੋ, ਤੁਹਾਡਾ ਰਿਸ਼ਤਾ ਨਹੀਂ ਬਣ ਰਿਹਾ, ਤੁਹਾਨੂੰ ਚੰਗਾ ਜੀਵਨ ਸਾਥੀ ਨਹੀਂ ਬਣ ਰਿਹਾ, ਤਾਂ ਇਹ ਸਾਰੀ ਤੁਹਾਡੀ ਪ੍ਰੋਬਲਮ ਦੂਰ ਹੋਵੇਗੀ। ਕਿਉਂਕਿ ਜੇ ਚੰਗਾ ਜੀਵਨ ਸਾਥੀ ਮਿਲ ਜਾਂਦਾ ਹੈ ਤਾਂ ਤੁਹਾਡੀ ਜ਼ਿੰਦਗੀ ਹੈ ਜਿਹੜੀ ਸਵਰਗ ਬਣ ਜਾਂਦੀ ਹੈ। ਤੇ ਜੇਕਰ ਕੋਈ ਉਸ ਤਰ੍ਹਾਂ ਦਾ ਜੀ ਘਰ ਦੇ ਵਿੱਚ ਆ ਜਾਂਦਾ ਏ ਜੋ ਸਾਰੇ ਹੀ ਘਰ ਨੂੰ ਖਰਾਬ ਕਰ ਦਿੰਦਾ ਏ, ਤਾਂ ਉਹ ਆਪਣੀ ਜ਼ਿੰਦਗੀ ਨੂੰ ਨਰਕ ਬਣਾ ਦਿੰਦਾ ਹੈ। ਜ਼ਰੂਰੀ ਨਹੀਂ ਹੁੰਦਾ ਕਿ ਹਰ ਇੱਕ ਦੁੱਖ ਤਕਲੀਫ ਪੈਸੇ ਨੂੰ ਲੈ ਕੇ ਹੀ ਹੁੰਦਾ ਹੈ। ਸਾਧ ਸੰਗਤ ਜੀ, ਜਦੋਂ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਇਨਸਾਨ ਆ ਜਾਂਦਾ ਏ ਜੋ ਗਲਤ ਸੰਗਤ ਦੇ ਵਿੱਚ ਪੈ ਕੇ ਗਲਤ ਰਸਤੇ ਤੇ ਚੱਲਦਾ ਏ, ਜਿਹੜਾ ਤੁਹਾਡੀ ਜ਼ਿੰਦਗੀ ਨੂੰ ਖਰਾਬ ਕਰਕੇ ਰੱਖ ਦਿੰਦਾ ਏ, ਉਸ ਚੀਜ਼ ਦੇ ਕਰਕੇ ਵੀ ਆਪਾਂ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਰਹਿੰਦੇ ਹਾਂ। ਇਸੇ ਤਰ੍ਹਾਂ ਸਾਧ ਸੰਗਤ ਜੀ, ਜੇਕਰ ਤੁਹਾਡਾ ਭੈਣ ਭਰਾਵਾਂ ਦਾ ਵਿਆਹ ਹੋ ਗਿਆ ਤਾਂ ਠੀਕ ਹੈ, ਜੇਕਰ ਨਹੀਂ ਹੋਇਆ ਤਾਂ ਤੁਸੀਂ ਇਹ ਇੱਕ ਛੋਟਾ ਜਿਹਾ ਉਪਾਅ ਜ਼ਰੂਰ ਕਰਿਓ। ਇਸ ਦੇ ਨਾਲ ਤੁਹਾਨੂੰ ਜਿਸ ਤਰ੍ਹਾਂ ਦਾ ਤੁਸੀਂ ਜੀਵਨ ਸਾਥੀ ਚਾਹੁੰਦੇ ਹੋ ਉਸੇ ਤਰ੍ਹਾਂ ਦਾ ਹੀ ਮਿਲੇਗਾ।
ਜੋ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਸਮਝੇ। ਬੇਸ਼ੱਕ ਤੁਹਾਡੇ ਘਰ ਦੇ ਵਿੱਚ ਪੈਸਾ ਜ਼ਿਆਦਾ ਜਾਂ ਘੱਟ ਕਿਉਂ ਨਾ ਹੋਵੇ, ਪਰ ਤੁਹਾਡਾ ਜੀਵਨ ਸਾਥੀ ਹੈ ਉਹ ਚੰਗਾ ਹੋਣਾ ਚਾਹੀਦਾ ਹੈ। ਇਸ ਉਪਾਅ ਨੂੰ ਉਹ ਭੈਣ ਭਰਾ ਵੀ ਕਰ ਸਕਦੇ ਨੇ ਜਿਨ੍ਹਾਂ ਦਾ ਵਿਆਹ ਹੋਇਆ ਹੋਇਆ ਹੈ, ਕਿਉਂਕਿ ਉਹਨਾਂ ਨੂੰ ਇਹ ਉਪਾਅ ਕਰਨ ਦੇ ਨਾਲ ਘਰ ਦੇ ਵਿੱਚ ਦੋਨਾਂ ਹਸਬੈਂਡ ਵਾਈਫ ਦੇ ਵਿੱਚ ਪ੍ਰੇਮ ਪਿਆਰ ਵੱਧਦਾ ਏ ਤੇ ਘਰ ਦੇ ਵਿੱਚ ਖੁਸ਼ਹਾਲੀ ਰਹਿੰਦੀ ਏ। ਇਸੇ ਤਰ੍ਹਾਂ ਸਾਧ ਸੰਗਤ ਜੀ, ਤੁਸੀਂ ਨੇ ਇੱਕ ਲੀਟਰ ਦੁੱਧ ਲੈ ਲੈਣਾ ਏ, ਜੋ ਦੁੱਧ ਵਾਲਾ ਹੁੰਦਾ ਹੈ ਜਾਂ ਡੇਅਰੀ ਤੋਂ ਕਿਤੋਂ ਵੀ ਤੁਸੀਂ ਇੱਕ ਲੀਟਰ ਦੁੱਧ ਲੈ ਆਉਣਾ ਹੈ। ਉਸ ਨੂੰ ਤੁਸੀਂ ਗਰਮ ਕਰ ਲੈਣਾ ਹੈ। ਗਰਮ ਕਰਕੇ ਉਸ ਦੇ ਵਿੱਚ ਥੋੜ੍ਹੀ ਜਿਹੀ ਤੁਸੀਂ ਸ਼ੱਕਰ ਮਿਲਾ ਲੈਣੀ ਹੈ ਤੇ ਥੋੜ੍ਹਾ ਜਿਹਾ ਤੁਸੀਂ ਕੇਸਰ ਮਿਲਾ ਲੈਣਾ ਹੈ। ਇਸ ਦੁੱਧ ਨੂੰ ਤੁਸੀਂ ਗਰਮ ਕਰਨ ਤੋਂ ਬਾਅਦ ਦੇ ਵਿੱਚ ਤੁਸੀਂ ਨੇ ਠੰਡਾ ਕਰ ਲੈਣਾ ਹੈ। ਠੰਡਾ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਸੋਮਵਾਰ ਦੇ ਦਿਨ ਨੂੰ ਸੋਮਵਾਰ ਦੇ ਦਿਨ ਤੁਸੀਂ ਸਵੇਰੇ ਉੱਠ ਕੇ ਇਸ਼ਨਾਨ ਕਰਕੇ ਇਹ ਜਿਹੜਾ ਦੁੱਧ ਲੈ ਕੇ ਤੁਸੀਂ ਜੋ ਤੁਸੀਂ ਦੁੱਧ ਗਰਮ ਕਰਕੇ ਠੰਡਾ ਕੀਤਾ ਸੀ ਉਸ ਦੇ ਵਿੱਚੋਂ ਥੋੜ੍ਹਾ ਜਿਹਾ ਤੁਸੀਂ ਦੁੱਧ ਲਿਜਾ ਕੇ ਸ਼ਿਵ ਜੀ ਨੂੰ ਚੜ੍ਹਾ ਦੇਣਾ ਤੇ ਉੱਥੇ ਮੰਤਰ ਦਾ ਜਾਪ ਵੀ ਕਰਨਾ ਹੈ। ਤਾਂ ਇਸੇ ਤਰ੍ਹਾਂ ਸਾਧ ਸੰਗਤ ਜੀ, ਜਿਹੜਾ ਤੁਸੀਂ ਦੁੱਧ ਸ਼ਿਵਲਿੰਗ ਤੇ ਚੜਾਇਆ ਹੋਵੇਗਾ, ਉੱਪਰ ਤੋਂ ਵਹਿ ਕੇ ਨੀਚੇ ਆ ਰਿਹਾ, ਉਹ ਤੁਸੀਂ ਥੋੜ੍ਹਾ ਜਿਹਾ ਦੁੱਧ ਆਪਣੇ ਹੱਥ ਦੇ ਵਿੱਚ ਲੈ ਕੇ ਜੋ ਦੁੱਧ ਬਚਿਆ ਹੈ ਉਸ ਦੇ ਵਿੱਚ ਤੁਸੀਂ ਉਸ ਨੂੰ ਮਿਲਾ ਲੈਣਾ। ਇਸ ਤਰ੍ਹਾਂ ਕਰਨ ਦੇ ਨਾਲ ਤਾਂ ਜੋ ਕਿ ਜਿਹੜਾ ਬਚਿਆ ਹੋਇਆ ਦੁੱਧ ਏ ਉਹ ਇੱਕ ਪ੍ਰਸ਼ਾਦ ਦੇ ਰੂਪ ਦੇ ਵਿੱਚ ਹੋ ਜਾਵੇ। ਇਸ ਤਰ੍ਹਾਂ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਤੁਸੀਂ ਜਦੋਂ ਮੰਦਰ ਦੇ ਵਿੱਚੋਂ ਬਾਹਰ ਆਓਗੇ ਤੇ ਉਸ ਦੁੱਧ ਨੂੰ ਤੁਸੀਂ ਆਪਣੇ ਨਾਲ ਲੈ ਆਉਣਾ ਹੈ। ਆਪਣੇ ਨਾਲ ਲਿਆ ਕੇ ਤੁਸੀਂ ਉਹ ਜਿਹੜਾ ਦੁੱਧ ਤੁਸੀਂ ਲੈ ਕੇ ਆਏ ਹੋ ਪ੍ਰਸ਼ਾਦ ਦੇ ਤੌਰ ਤੇ, ਉਸ ਨੂੰ ਤੁਸੀਂ ਕੁੱਤੇ ਨੂੰ ਪਿਲਾ ਦੇਣਾ ਹੈ। ਯਕੀਨ ਮੰਨਿਓ ਸਾਧ ਸੰਗਤ ਜੀ, ਕਿ ਜਿਵੇਂ ਹੀ ਉਹ ਕੁੱਤਾ ਦੁੱਧ ਪੀਵੇਗਾ, ਉਹ ਦੁੱਧ ਪੀਣ ਤੋਂ ਬਾਅਦ ਦੇ ਵਿੱਚ ਤੁਹਾਡੀ ਜ਼ਿੰਦਗੀ ਦੇ ਵਿੱਚ ਇੱਕ ਐਸੇ ਜੀਵਨ ਸਾਥੀ ਦੀ, ਇੱਕ ਐਸੇ ਮਨੁੱਖ ਦੀ ਐਂਟਰੀ ਹੋਵੇਗੀ ਜੋ ਤੁਹਾਡੀ ਜ਼ਿੰਦਗੀ ਨੂੰ ਸਵਰਗ ਬਣਾ ਦੇਵੇਗਾ। ਇਸ ਤੋਂ ਇਲਾਵਾ ਜੇਕਰ ਤੁਹਾਡਾ ਵਿਆਹ ਹੋਇਆ ਹੋਇਆ ਹੈ ਤਾਂ ਜਿਹੜਾ ਤੁਹਾਡਾ ਜੀਵਨ ਸਾਥੀ ਹੈ ਉਹ ਤੁਹਾਡੀ ਹੋਰ ਵੀ ਸਾਂਭ ਸੰਭਾਲ, ਤੁਹਾਡੇ ਨਾਲ ਪ੍ਰੇਮ ਪਿਆਰ ਵਧਾਵੇਗਾ ਤੇ ਜਿਸ ਕਰਕੇ ਤੁਹਾਡੇ ਘਰ ਦੇ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਸ ਦੇ ਨਾਲ ਨਾਲ ਜਿਹੜੇ ਹਸਬੈਂਡ ਵਾਈਫ ਦੀ ਆਪਸ ਦੇ ਵਿੱਚ ਲੜਾਈ ਝਗੜੇ ਰਹਿੰਦੇ ਨੇ, ਉਹਨਾਂ ਦੀ ਰਹਿਬਰ ਨਹੀਂ ਆਉਂਦੀ, ਉਹਨਾਂ ਦੇ ਇਹ ਸਾਰੇ ਲੜਾਈ ਝਗੜੇ ਨੇ ਜਿਹੜੇ ਦੂਰ ਹੋ ਜਾਣਗੇ। ਅਗਰ ਤੁਹਾਡਾ ਰਿਸ਼ਤਾ ਨਹੀਂ ਹੋ ਰਿਹਾ ਤਾਂ ਤੁਹਾਡਾ ਰਿਸ਼ਤਾ ਹੈ ਜਿਹੜਾ ਉਹ ਵੀ ਹੋ ਜਾਵੇਗਾ। ਇਸ ਉਪਾਅ ਨੂੰ ਤੁਸੀਂ ਸੋਮਵਾਰ ਦੇ ਦਿਨ ਨੂੰ ਇਸ ਤਰੀਕੇ ਦੇ ਨਾਲ ਜ਼ਰੂਰ ਕਰਿਓ। ਇਹ ਬਹੁਤ ਹੀ ਚਮਤਕਾਰੀ ਉਪਾਅ, ਇਸ ਨੂੰ ਤੁਸੀਂ ਜ਼ਰੂਰ ਜਲਦੀ ਤੋਂ ਜਲਦੀ ਕਰਕੇ ਦੇਖਿਓ, ਕਿਉਂਕਿ ਨਵਾਂ ਸਾਲ ਆਉਣ ਵਾਲਾ ਹੈ। ਨਵੇਂ ਸਾਲ ਦੇ ਵਿੱਚ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਤੁਹਾਡੀਆਂ ਸਾਰੀਆਂ ਹੀ ਖੁਸ਼ੀਆਂ, ਅਰਦਾਸਾਂ, ਬੇਨਤੀਆਂ ਪੂਰੀਆਂ ਕਰਨ।
ਤੇ ਇਸੇ ਤਰ੍ਹਾਂ ਸਾਧ ਸੰਗਤ ਜੀ, ਜੋ ਅਗਲਾ ਉਪਾਅ ਉਹ ਧਨ ਦੌਲਤ ਨੂੰ ਲੈ ਕੇ ਆ। ਜਿਨ੍ਹਾਂ ਦੇ ਘਰ ਦੇ ਵਿੱਚ ਧਨ ਦੀ ਕਮੀ ਏ, ਉਹ ਇਸ ਉਪਾਅ ਨੂੰ ਜ਼ਰੂਰ ਕਰਨ ਤੇ ਉਹ ਅਗਲਾ ਆਉਣ ਵਾਲਾ ਸਾਲ ਏ ਜਿਹੜਾ, ਉਸ ਸਾਲ ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਆਵੇਗੀ। ਇਸ ਉਪਾਅ ਨੂੰ ਕਰਨ ਦੇ ਲਈ ਸਾਧ ਸੰਗਤ ਜੀ, ਤੁਸੀਂ ਨੇ ਆਪਣੇ ਘਰ ਦੇ ਵਿੱਚ ਖੀਰ ਦਾ ਪ੍ਰਸ਼ਾਦ ਤਿਆਰ ਕਰਾਉਣਾ ਹੈ। ਸਾਬੂਦਾਨੇ ਦੀ ਖੀਰ ਤੁਸੀਂ ਬਣਾਉਣੀ ਹੈ ਤੇ ਬਹੁਤ ਵਧੀਆ ਤਰੀਕੇ ਦੇ ਨਾਲ ਬਣਾ ਕੇ ਉਸ ਦੇ ਵਿੱਚ ਤੁਸੀਂ ਸਾਰੇ ਡਰਾਈ ਫਰੂਟ ਨੇ ਜੋ ਥੋੜ੍ਹੇ ਥੋੜ੍ਹੇ ਮਿਕਸ ਕਰ ਲੈਣੇ ਨੇ। ਇਸ ਤਰ੍ਹਾਂ ਬਹੁਤ ਵਧੀਆ ਤਰੀਕੇ ਦੇ ਨਾਲ ਤੁਸੀਂ ਖੀਰ ਦਾ ਪ੍ਰਸ਼ਾਦ ਤਿਆਰ ਕਰ ਲੈਣਾ ਹੈ ਤੇ ਖੀਰ ਦੇ ਪ੍ਰਸ਼ਾਦ ਦੇ ਨਾਲ ਕਿ ਜੋ ਤੁਸੀਂ ਖੀਰ ਬਣਾਈ ਹੋਵੇਗੀ, ਖੀਰ ਦਾ ਪ੍ਰਸ਼ਾਦ, ਇਹ ਤੁਸੀਂ ਇਸ ਨੂੰ ਤੁਸੀਂ ਸ਼ਨੀ ਦੇਵ ਦੇ ਮੰਦਿਰ 'ਚ ਲੈ ਕੇ ਜਾਣਾ ਹੈ ਤੇ ਉੱਥੇ ਤੁਸੀਂ ਚੜਾਉਣੀ ਹੈ। ਖੀਰ ਦਾ ਭੋਗ ਤੁਸੀਂ ਨੇ ਲਵਾਉਣਾ ਹੈ। ਤਾਂ ਤੁਸੀਂ ਇੱਕ ਗੱਲ ਦਾ ਜ਼ਰੂਰ ਧਿਆਨ ਰੱਖਿਓ ਕਿ ਇਸ ਖੀਰ ਦੇ ਵਿੱਚ ਥੋੜ੍ਹੇ ਜਿਹੇ ਤੁਸੀਂ ਨੇ ਕਾਲੇ ਤਿਲ ਪਾ ਲੈਣੇ ਨੇ। ਭੋਗ ਲਵਾ ਕੇ ਆਉਣ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ, ਇਹ ਖੀਰ ਦਾ ਜੋ ਪ੍ਰਸ਼ਾਦ ਹੈ, ਇੱਕ ਇੱਕ ਚਮਚ ਤੁਸੀਂ ਆਪਣੇ ਪਰਿਵਾਰ ਦੇ ਸਾਰੇ ਮੈਂਬਰਾਂ ਨੂੰ ਤੁਸੀਂ ਵਰਤਾਉਣਾ ਹੈ। ਤੁਸੀਂ ਖੁਦ ਵੀ ਖਾ ਸਕਦੇ ਹੋ ਤੇ ਜੋ ਬਚਿਆ ਹੋਇਆ ਪ੍ਰਸ਼ਾਦ ਹੋਵੇਗਾ ਤੁਹਾਡੇ ਕੋਲ ਖੀਰ ਦਾ, ਜੋ ਤੁਹਾਡੇ ਕੋਲ ਬਚੀ ਹੋਈ ਖੀਰ ਹੋਵੇਗੀ ਸਾਧ ਸੰਗਤ ਜੀ, ਉਹ ਤੁਸੀਂ ਨੇ ਕਾਲੇ ਕੁੱਤੇ ਨੂੰ ਖਵਾ ਦੇਣੀ ਹੈ। ਤੇ ਜਦੋਂ ਤੁਸੀਂ ਇਹ ਕਾਲੇ ਕੁੱਤੇ ਨੂੰ ਖੀਰ ਖਵਾ ਦਓਗੇ ਤਾਂ ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੇ ਵਿੱਚ ਜੋ ਧਨ ਦੌਲਤ ਦੇ ਰਸਤੇ ਬੰਦ ਹੋ ਚੁੱਕੇ ਸਨ, ਉਹ ਸਾਰੇ ਖੁੱਲ੍ਹ ਜਾਣਗੇ। ਇਸ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ, ਸ਼ਨੀ ਦੇਵ ਦੀ ਤਾਂ ਤੁਹਾਡੇ ਤੇ ਕਿਰਪਾ ਹੋਵੇਗੀ ਹੋਵੇਗੀ ਤੇ ਇਸ ਦੇ ਨਾਲ ਨਾਲ ਜਿਹੜਾ ਤੁਹਾਡਾ ਰਾਹੂ ਕੇਤੂ ਹੋਵੇਗਾ, ਉਹ ਵੀ ਪ੍ਰਸੰਨ ਹੋ ਜਾਵੇਗਾ। ਜਿਸ ਰਾਹੂ ਦੇ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚ ਮੁਸ਼ਕਲਾਂ ਪਰੇਸ਼ਾਨੀਆਂ ਆਉਂਦੀਆਂ ਸੀ, ਉਹ ਸਾਰੀਆਂ ਠੀਕ ਹੋ ਜਾਣਗੀਆਂ। ਤੇ ਜੋ ਸ਼ਨੀ ਦੇਵ ਦੀ ਪਰੇਸ਼ਾਨੀ ਤੁਹਾਨੂੰ ਕੰਗਾਲ ਕਰ ਰਹੀ ਸੀ, ਜਿਸ ਦੇ ਕਰਕੇ ਤੁਹਾਡੇ ਕਿਸੇ ਵੀ ਕੰਮ ਦੇ ਵਿੱਚ ਵਾਧਾ ਨਹੀਂ ਹੋ ਰਿਹਾ ਸੀ, ਉਹ ਵੀ ਹੁਣ ਤੁਹਾਡੇ ਸਾਰੇ ਕਾਰੋਬਾਰ ਨੇ ਜਿਹੜੇ ਚੱਲਣੇ ਸ਼ੁਰੂ ਹੋ ਜਾਣਗੇ, ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਜਿਸ ਜਿਸ ਨੇ ਵੀ ਇਹ ਉਪਾਅ ਕੀਤਾ ਏ, ਉਹ ਅੱਜ ਦੇ ਟਾਈਮ ਦੇ ਵਿੱਚ ਰਾਜਿਆਂ ਮਹਾਰਾਜਿਆਂ ਵਾਲੀ ਜ਼ਿੰਦਗੀ ਜਿਉਂਦੇ ਨੇ। ਉਹਨਾਂ ਦੀ ਜ਼ਿੰਦਗੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਨਹੀਂ ਹੈਗੀ। ਉਹ ਜੋ ਚੀਜ਼ ਚਾਹੁੰਦੇ ਨੇ, ਉਹੀ ਚੀਜ਼ ਉਹ ਲੈ ਸਕਦੇ ਨੇ, ਭਾਵੇਂ ਤਾਂ ਉਹ ਘਰ ਹੋਵੇ, ਪ੍ਰਾਪਰਟੀ ਹੋਵੇ, ਗੱਡੀ ਹੋਵੇ, ਕਿਸੇ ਵੀ ਤਰ੍ਹਾਂ ਦੀ ਚੀਜ਼ ਕਿਉਂ ਨਾ ਹੋਵੇ। ਕਹਿਣ ਦਾ ਭਾਵ ਇਹੀ ਹੈ ਕਿ ਜੋ ਚੀਜ਼ ਉਹ ਸੋਚਦੇ ਨੇ, ਉਹੀ ਹੋ ਜਾਂਦੀ ਹੈ। ਇਸੇ ਤਰ੍ਹਾਂ ਸਾਧ ਸੰਗਤ ਜੀ, ਇਹ ਦੋ ਉਪਾਅ ਜੋ ਵੀ ਮਨੁੱਖ ਇਸ ਨੂੰ ਕਰ ਲੈਂਦਾ ਹੈ, ਉਹ ਆਪਣੀ ਜ਼ਿੰਦਗੀ ਦਾ ਹਰ ਮੁਕਾਮ ਹਾਸਲ ਕਰ ਲੈਂਦਾ ਹੈ।
ਅਗਲਾ ਜੋ ਉਪਾਅ ਸਾਧ ਸੰਗਤ ਜੀ, ਇਹ ਉਹਨਾਂ ਦੇ ਲਈ ਹੈ ਜਿਹੜੇ ਭੈਣ ਭਰਾਵਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਸਾਡੇ ਘਰ ਦੇ ਵਿੱਚ ਕਦੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਆਈ, ਨਾ ਹੀ ਅੱਜ ਦੇ ਟਾਈਮ ਦੇ ਵਿੱਚ ਇਹ ਪੈਸਾ ਵੀ ਬਹੁਤ ਹੈ, ਸਭ ਕੁਝ, ਪਰ ਸਾਡੇ ਘਰ ਦੇ ਵਿੱਚ ਦੁੱਖ ਕਲੇਸ਼ ਬਹੁਤ ਜ਼ਿਆਦਾ ਰਹਿੰਦਾ ਹੈ। ਇਹ ਦੁੱਖ ਕਲੇਸ਼ ਤੁਹਾਡੇ ਘਰ ਦਾ ਦੂਰ ਕਰਨ ਦੇ ਲਈ ਇੱਕ ਛੋਟਾ ਜਿਹਾ ਉਪਾਅ, ਕਿਉਂਕਿ ਜੇਕਰ ਤੁਸੀਂ ਕਰੋੜਪਤੀ ਵੀ ਹੋ, ਬੰਗਲੇ ਦੇ ਵਿੱਚ ਵੀ ਰਹਿ ਰਹੇ ਹੋ, ਪਰ ਜੇਕਰ ਤੁਹਾਡੀ ਜ਼ਿੰਦਗੀ ਦੇ ਵਿੱਚ ਸਕੂਨ ਹੀ ਨਹੀਂ ਹੈਗਾ, ਸੁੱਖ ਹੀ ਨਹੀਂ ਹੈਗਾ, ਤੁਹਾਡੀ ਜ਼ਿੰਦਗੀ ਖੁਸ਼ ਹੀ ਨਹੀਂ ਹੈਗੀ, ਤਾਂ ਤੁਸੀਂ ਇਸ ਪੈਸੇ ਨੂੰ ਤੇ ਐਸ਼ੋ ਆਰਾਮ ਦੀ ਜ਼ਿੰਦਗੀ ਨੂੰ ਕੀ ਕਰ ਸਕਦੇ ਹੋ? ਇਸ ਨੂੰ ਕਰਨ ਦੇ ਲਈ ਸਾਧ ਸੰਗਤ ਜੀ, ਤੁਸੀਂ ਆਪਣੇ ਘਰ ਦੀ ਕਿਸੇ ਵੀ ਲੇਡੀ ਨੂੰ, ਉਹ ਤੁਹਾਡੀ ਭੈਣ ਵੀ ਹੋ ਸਕਦੀ ਹੈ, ਮਾਤਾ ਵੀ ਹੋ ਸਕਦੀ ਹੈ, ਤੁਹਾਡੀ ਵਾਈਫ ਵੀ ਹੋ ਸਕਦੀ ਹੈ, ਉਹਨਾਂ ਦੇ ਵਿੱਚੋਂ ਕਿਸੇ ਤੋਂ ਵੀ ਤੁਸੀਂ ਇੱਕ ਪ੍ਰਸ਼ਾਦਾ ਤਿਆਰ ਕਰਵਾ ਲੈਣਾ ਹੈ ਤੇ ਉਸ ਨੂੰ ਸਾਧ ਸੰਗਤ ਜੀ ਤੁਸੀਂ ਤੇਲ ਦੇ ਨਾਲ ਚੋਪੜ ਕੇ ਤੇ ਉਹ ਪ੍ਰਸ਼ਾਦਾ ਉਸ ਦੇ ਹੱਥ ਦੇ ਨਾਲ ਤੁਸੀਂ ਬਿਲਕੁਲ ਸਿੱਧੇ ਖੜ ਕੇ, ਜਿਵੇਂ ਆਪਾਂ ਨਜ਼ਰ ਉਤਾਰਦੇ ਹਾਂ, ਉਸ ਪ੍ਰਸ਼ਾਦੇ ਨੂੰ ਇੱਕੀ ਵਾਰ ਤੁਸੀਂ ਆਪਣੀ ਨਜ਼ਰ ਉਤਾਰਨ ਦੀ ਤਰ੍ਹਾਂ ਉਸ ਤਰ੍ਹਾਂ ਕਰਵਾਉਣਾ ਹੈ ਆਪਣੇ ਘਰ ਦੀ ਕਿਸੇ ਵੀ ਇਸਤਰੀ ਤੋਂ। ਇੱਕੀ ਵਾਰ ਕਰਨ ਤੋਂ ਬਾਅਦ ਦੇ ਵਿੱਚ ਸਾਧ ਸੰਗਤ ਜੀ ਤੁਸੀਂ ਉਸ ਲੇਡੀ ਨੂੰ ਕਹਿ ਦੇਣਾ ਹੈ ਕਿ ਬਿਨਾਂ ਰੁਕੇ, ਰਸਤੇ ਦੇ ਵਿੱਚ ਕਿਤੇ ਵੀ ਨਹੀਂ ਰੁਕਣਾ, ਤੁਸੀਂ ਸਿੱਧਾ ਇੱਕੀ ਵਾਰ ਕਰਨ ਤੋਂ ਬਾਅਦ ਦੇ ਵਿੱਚ ਉਹੀ ਪ੍ਰਸ਼ਾਦਾ ਤੁਸੀਂ ਕਾਲੇ ਕੁੱਤੇ ਨੂੰ ਪਾ ਆਉਣਾ। ਜੇਕਰ ਤੁਹਾਨੂੰ ਕਾਲਾ ਕੁੱਤਾ ਉਸ ਸਮੇਂ ਨਹੀਂ ਵੀ ਮਿਲਦਾ ਤਾਂ ਤੁਸੀਂ ਕਿਸੇ ਵੀ ਕੁੱਤੇ ਨੂੰ ਖਵਾ ਸਕਦੇ ਹੋ। ਖਵਾਉਣ ਤੋਂ ਬਾਅਦ ਦੇ ਵਿੱਚ ਤੁਸੀਂ ਆਪਣੇ ਘਰ ਵਾਪਸ ਆ ਸਕਦੇ ਹੋ। ਇੰਨਾ ਕੰਮ ਕਰਨ ਤੋਂ ਬਾਅਦ ਆਪਣੇ ਘਰ ਦੇ ਵਿੱਚ ਆ ਕੇ ਤੁਸੀਂ ਨੇ ਆਪਣੇ ਹੱਥਾਂ ਨੂੰ ਧੋ ਲੈਣਾ ਹੈ। ਹੱਥ ਧੋਣ ਤੋਂ ਬਾਅਦ ਦੇ ਵਿੱਚ ਜਿਸ ਵੀ ਇਸਤਰੀ ਨੇ, ਜਿਸ ਵੀ ਲੇਡੀ ਨੇ, ਤੁਹਾਡੇ ਘਰ ਦੀ ਨੇ ਇਹ ਉਪਾਅ ਕੀਤਾ ਹੈ, ਉਸ ਦੇ ਉੱਪਰ ਤੁਸੀਂ ਠੰਡੇ ਪਾਣੀ ਦਾ ਛਿੱਟਾ ਮਾਰ ਦੇਣਾ ਹੈ। ਇਹ ਉਪਾਅ ਤੁਸੀਂ ਜ਼ਰੂਰ ਕਰਿਓ। ਇਸ ਉਪਾਅ ਨੂੰ ਕਰਨ ਦੇ ਲਈ ਜੋ ਵੀ ਤੁਹਾਡੀ ਜ਼ਿੰਦਗੀ ਦੇ ਵਿੱਚ ਨਕਾਰਾਤਮਕ ਊਰਜਾ ਹੈ, ਮਾੜੀਆਂ ਸ਼ਕਤੀਆਂ ਨੇ, ਜਿਨ੍ਹਾਂ ਦੇ ਕਰਕੇ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਇਹ ਦੁੱਖ ਜਾਣ ਦਾ ਨਾਮ ਨਹੀਂ ਲੈ ਰਹੇ, ਜੋ ਇਹ ਮਾੜੀਆਂ ਸ਼ਕਤੀਆਂ ਤੁਹਾਨੂੰ ਸਤਾ ਰਹੀਆਂ ਨੇ, ਉਹ ਸਾਰੀਆਂ ਪਰੇਸ਼ਾਨੀਆਂ ਸਾਧ ਸੰਗਤ ਜੀ ਤੁਹਾਡੀਆਂ ਦੂਰ ਹੋ ਜਾਣਗੀਆਂ, ਕਿਉਂਕਿ ਇਸ ਉਪਾਅ ਨੂੰ ਕਰਨ ਦੇ ਨਾਲ ਤੁਹਾਡੀ ਜ਼ਿੰਦਗੀ ਦੇ ਵਿੱਚੋਂ ਜਿਹੜੇ ਦੁੱਖ ਤਕਲੀਫ ਨੇ, ਲੜਾਈ ਝਗੜਾ ਹੁੰਦਾ ਹੈ, ਕਲੇਸ਼ ਹੁੰਦਾ ਹੈ, ਸਾਰੀਆਂ ਪਰੇਸ਼ਾਨੀਆਂ ਤੁਹਾਡੀਆਂ ਦੂਰ ਹੋ ਜਾਣਗੀਆਂ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਕਿ ਜੇਕਰ ਤੁਸੀਂ ਨਵਾਂ ਸਾਲ ਸ਼ੁਰੂ ਹੋਣ ਤੋਂ ਪਹਿਲਾਂ ਕੁੱਤੇ ਨੂੰ ਇਹ ਤਿੰਨ ਚੀਜ਼ਾਂ ਖਵਾ ਦਿੰਦੇ ਹੋ ਤਾਂ ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਘਰ ਦੇ ਵਿੱਚ ਸੱਤ ਪੀੜ੍ਹੀਆਂ ਦੇ ਤੱਕ ਕਦੇ ਵੀ ਧਨ ਦੌਲਤ ਦੀ ਕਮੀ ਨਹੀਂ ਆਵੇਗੀ। ਸੋ ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਨੂੰ ਦੇਖਣ ਦੇ ਲਈ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਆ ਕਰੋ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਜੀ। ਕਮੈਂਟ ਬਾਕਸ ਦੇ ਵਿੱਚ ਤਾਂ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਵੀ ਜ਼ਰੂਰ ਲਗਵਾਇਆ ਕਰੋ ਜੀ। ਸੋ ਸਾਧ ਸੰਗਤ ਜੀ, ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ, ਬੋਲਦੇ ਸਮੇਂ ਜਾਣੇ ਅਣਜਾਣੇ ਅਨੇਕਾਂ ਗਲਤੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ, ਖਿਮਾ ਬਖਸ਼ਣੀ। ਕਿਉਂਕਿ ਸਾਧ ਸੰਗਤ ਜੀ, ਜੇਕਰ ਅਸੀਂ ਇਹਨਾਂ ਜਾਨਵਰਾਂ ਨੂੰ, ਇਹਨਾਂ ਪਸ਼ੂਆਂ ਨੂੰ, ਇਹਨਾਂ ਜੀਵਾਂ ਦੀ ਅਸੀਂ ਸਾਂਭ ਸੰਭਾਲ ਕਰਾਂਗੇ, ਇਹਨਾਂ ਨੂੰ ਪ੍ਰਸ਼ਾਦਾ, ਦੁੱਧ ਜਾਂ ਹੋਰ ਵੀ ਚੀਜ਼ਾਂ ਖਾਣ ਪੀਣ ਵਾਲੀਆਂ ਅਸੀਂ ਪਾਵਾਂਗੇ ਤਾਂ ਸਾਨੂੰ ਪੁੰਨ ਤਾਂ ਲੱਗਣਾ ਹੀ ਹੈ। ਇਸ ਕਰਕੇ ਤੁਸੀਂ ਇਹ ਉਪਾਅ ਨੂੰ ਜ਼ਰੂਰ ਕਰਿਓ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਸਰਬੱਤ ਦਾ ਭਲਾ ਕਰਨਾ, ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਸਾਰੀਆਂ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖਣਾ, ਗੁਰਬਾਣੀ ਦੇ ਨਾਲ ਜੋੜਨਾ, ਗੁਰੂ ਵਾਲੇ ਬਣਾਉਣਾ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਸਾਹਿਬ ਜੀ, ਤੁਹਾਡੇ ਦਰ ਆਈਆਂ ਸਾਰੀਆਂ ਹੀ ਸੰਗਤਾਂ ਦੀਆਂ ਝੋਲੀਆਂ ਖੁਸ਼ੀਆਂ ਦੇ ਨਾਲ ਭਰ ਕੇ ਭੇਜਣੀਆਂ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਆਪਣੇ ਬੱਚੇ ਬੱਚੀਆਂ ਦੇ ਕਾਰਜ ਸਫਲ ਕਰਨੇ। ਧੰਨ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ, ਸਭਨਾ ਭੈਣ ਭਰਾਵਾਂ ਦੇ ਘਰ ਪਰਿਵਾਰ ਤੇ ਸਾਰੇ ਸੰਸਾਰ ਤੇ ਮਿਹਰ ਭਰਿਆ ਹੱਥ ਰੱਖਣਾ, ਸਭਨਾ ਭੈਣ ਭਰਾਵਾਂ ਦੇ ਘਰ ਹੱਸਦੇ ਵਸਦੇ ਰਹਿਣ। ਵਾਹਿਗੁਰੂ ਸੱਚੇ ਪਾਤਸ਼ਾਹ ਜੀ, ਸਾਰੇ ਭੈਣ ਭਰਾਵਾਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖਣਾ, ਤੰਦਰੁਸਤੀਆਂ ਬਖਸ਼ਣੀਆਂ ਤੇ ਲੰਮੀਆਂ ਉਮਰਾਂ ਬਖਸ਼ਣੀਆਂ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।